ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਣਗੇ, ਅਸੀਂ ਵੀ ਠੀਕ ਹਾਂ। ਸਭ ਦੀ ਲੋਹੜੀ ਪੂਰੀ ਵਧੀਆ ਲੰਘੀ ਹੋਊਗੀ ਜੀ, ਬਹੁਤ ਇੰਜੋਏ ਕੀਤਾ ਹੋਊਗਾ ਲੋਹੜੀ ਤੇ। ਤੇ ਲੋ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਤੇ ਬੱਚੇ ਆ ਗਏ ਸੀ ਸਕੂਲ ਤੋਂ ਤਿੰਨ ਵਜੇ ਤੇ ਟਾਈਮ ਹੋ ਰਿਹਾ ਹੁਣ ਸਵਾ ਚਾਰ ਦਾ। ਬੱਚਿਆਂ ਨੇ ਜਾਣਾ ਸਾਢੇ ਚਾਰ ਵਜੇ ਟਿਊਸ਼ਨ ਤੇ। ਤੇ ਲੋਹੜੀ ਵੀ ਲੰਘ ਗਈ ਆ ਹਨਾ, ਤੇ ਸਾਡੇ ਹਲੇ ਪਿੰਨੀਆਂ ਬਣਾਉਣੀਆਂ ਰਹਿੰਦੀਆਂ ਨੇ ਚੌਲਾਂ ਦੀਆਂ, ਤੇ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ ਆਪਾਂ ਸ਼ਾਮ ਨੂੰ। ਮੈਂ ਕਿਹਾ ਚੱਲ ਹੁਣ ਮੈਂ ਥੋੜ੍ਹੀ ਜਿਹੀ ਸਿਲਾਈ ਦਾ ਕੰਮ ਕਰ ਲਵਾਂ ਹਨਾ, ਕਿਉਂਕਿ ਜੇ ਮੈਂ ਹੁਣ ਲੱਗ ਗਈ ਬਣਾਉਣ ਫਿਰ ਮੇਰਾ ਸਿਲਾਈ ਦਾ ਕੰਮ ਰਹਿ ਜੂਗਾ ਤੇ ਬਾਕੀ ਘਰ ਦੇ ਕੰਮ, ਦਾਲ ਵਗੈਰਾ ਬਣਾਉਣੀ ਆ, ਦਾਲ ਤਾਂ ਸੌਰੀ ਬਣੀ ਪਈ ਆ, ਤੜਕਾ ਵਗੈਰਾ ਲਾਉਣ ਵਾਲਾ ਹੈ। ਤੇ ਇਸ ਲਈ ਮੈਂ ਕਿਹਾ ਚੱਲ ਸ਼ਾਮ ਨੂੰ ਵਿਹਲੇ ਹੋਵਾਂਗੇ, ਪਹਿਲਾਂ ਖੋਆ ਕੱਢ ਲਾਂਗੇ, ਫਿਰ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ। ਤੇ ਬਾਕੀ ਖੋਆ ਵਗੈਰਾ ਅਸੀਂ ਹਲੇ ਬਣਾਉਣਾ ਹਨਾ, ਤੇ ਸਰਦਾਰ ਜੀ ਨੂੰ ਕਿਹਾ, ਸਰਦਾਰ ਜੀ ਕਹਿੰਦੇ ਕੋਈ ਨਾ, ਕਹਿੰਦੇ ਬਣਵਾ ਕੇ ਦੇਵਾਂਗੇ, ਖੋਆ ਵੀ ਕਢਾ ਲਾਂਗੇ, ਤੇ ਨਹੀਂ ਜੇ ਟਾਈਮ ਲੱਗਿਆ ਤਾਂ ਘਰੇ ਹੀ ਕੱਢ ਲਵਾਂਗੇ ਆਪਾਂ ਖੋਆ, ਮਤਲਬ ਕਿ ਭੱਠੀ ਘਰੇ ਹੀ ਲਾ ਲਾਂਗੇ, ਤੇ ਮਤਲਬ ਕਿ ਦੁੱਧ ਲੈ ਕੇ ਦਸ ਪੰਦਰਾਂ ਕਿੱਲੋ ਦੁੱਧ ਦਾ ਮਤਲਬ ਘਰੇ ਹੀ ਕੱਢ ਲਵਾਂਗੇ ਖੋਆ। ਚਲੋ ਜੀ, ਹੁਣ ਮੈਂ ਕਰਦੀ ਹਾਂ ਸਿਲਾਈ ਦਾ ਕੰਮ। ਕੱਪੜੇ ਵਗੈਰਾ ਮੇਰੇ ਅੱਜ ਸਾਰੇ ਸੁੱਕ ਗਏ ਨੇ, ਧੁੱਪ ਇੰਨੀ ਵਧੀਆ ਚੜ੍ਹੀ ਸੀ ਨਾ, ਸਾਰੇ ਕੱਪੜੇ ਮੇਰੇ ਸੁੱਕ ਗਏ ਨੇ, ਬਹੁਤ ਜ਼ਿਆਦਾ ਸੋਹਣੀ ਧੁੱਪ ਚੜ੍ਹੀ ਅੱਜ। ਤੇ ਸੂਰਜ ਨਿਕਲਿਆ ਪਰ ਦੁਪਹਿਰੋਂ ਬਾਅਦ, ਪਰ ਨਿਕਲਿਆ ਪੂਰੀ ਤਿੱਖੀ ਵਧੀਆ ਧੁੱਪ ਹਨਾ। ਤੇ ਤੇ ਹੁਣ ਕਰਦੀ ਹਾਂ ਜੀ ਮੈਂ ਥੋੜ੍ਹਾ ਚਿਰ ਸਿਲਾਈ ਦਾ ਕੰਮ, ਤੇ ਫਿਰ ਮੈਂ ਕਰਦੀ ਹਾਂ ਘਰ ਦੇ ਕੰਮ। ਫਿਰ ਜਦੋਂ ਪਿੰਨੀਆਂ ਬਣਾਵਾਂਗੇ ਜੀ, ਫਿਰ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂਗੇ ਤੇ ਪਿੰਨੀਆਂ ਦੱਸਾਂਗੇ ਕਿਵੇਂ ਬਣਨਗੀਆਂ। ਤੇ ਚਲੋ ਜੀ, ਫਿਰ ਗੱਲ ਕਰਦੇ ਹਾਂ। ਤੇ ਸ਼ਾਮ ਹੋ ਚੁੱਕੀ ਸੀ ਤੇ ਇੱਧਰੋਂ ਆ ਗਈ ਸੀ ਚਾਚੀ ਹਨਾ, ਤੇ ਗੱਲਾਂ ਬਾਤਾਂ ਲੱਗ ਗਏ ਸੀ ਅਸੀਂ ਕਰਨ। ਤੇ ਲੋ ਜੀ, ਚਾਚੀ ਚਲੇ ਗਏ ਸੀ। ਫਿਰ ਇਸ ਤੋਂ ਬਾਅਦ ਮੈਂ ਧਰਤਾ ਸੀ ਗੈਸ ਤੇ ਕੜਾਹੀ, ਤੇ ਉਹਦੇ ਵਿੱਚ ਪਾਤਾ ਸੀ ਦੁੱਧ, ਦੋ ਕਿੱਲੋ ਸਾਰਾ ਦੁੱਧ ਸੀ ਇਹ ਹਨਾ, ਕੱਚਾ ਮੇਰਾ ਰੱਖਿਆ ਪਿਆ ਸੀ। ਮੈਂ ਕਿਹਾ ਚੱਲ ਹਨਾ ਪਿੰਨੀਆਂ ਬਣਾ ਲੂੰਗੀ ਖੋਆ ਕੱਢ ਕੇ ਹਨਾ। ਤੇ ਜੋ ਇਹ ਮਲਾਈ ਜੀ ਲੱਗੀ ਪਈ ਸੀ ਇਹਦੇ ਜੱਗ ਦੇ ਉੱਤੇ, ਉਹ ਮੈਂ ਗਰਮ ਕਰਕੇ ਦੁੱਧ ਦੇ ਵਿੱਚ ਪਾ ਦਿੱਤੀ ਸੀ। ਤੇ ਇਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਤੜਕਾ ਵਗੈਰਾ ਚੀਰਨ ਹਨਾ। ਤੇ ਦਾਲ ਮੇਰੀ ਧਰੀ ਹੋਈ ਸੀ ਮੂੰਗੀ ਛੋਲਿਆਂ ਦੀ, ਬਣ ਗਈ ਸੀ। ਤੇ ਫਿਰ ਮੈਂ ਤੜਕਾ ਲਗਾ ਦਿੱਤਾ ਸੀ ਦਾਲ ਨੂੰ। ਤੇ ਦੂਜੇ ਪਾਸੇ ਮੇਰਾ ਇੱਧਰ ਮਨਿੰਦਰ ਪਹਿਲਾਂ ਕੜਛੀ ਫੇਰੀ ਗਿਆ ਸੀ, ਮਤਲਬ ਕਿ ਦੁੱਧ ਦੇ ਵਿੱਚ ਆ ਖੁਰਚਣਾ ਫੇਰੀ ਗਿਆ ਸੀ। ਤੇ ਜਦੋਂ ਖੋਆ ਬਣਨ ਲੱਗ ਗਿਆ, ਫਿਰ ਮੈਨੂੰ ਕਹਿੰਦਾ ਮੰਮਾ ਵੀ ਤੂੰ ਬਣਾ ਹੁਣ ਤੁਸੀਂ ਫੇਰੋ ਹਨਾ ਖੁਰਚਣਾ। ਤੇ ਫਿਰ ਮੈਂ ਲੱਗ ਗਈ ਸੀ ਕਰਨ, ਤੇ ਖੋਆ ਆਪਣਾ ਹੋ ਗਿਆ ਸੀ ਰੈਡੀ ਬਿਲਕੁਲ। ਤੇ ਇਹਦੇ ਵਿੱਚੋਂ ਥੋੜ੍ਹਾ ਜਿਹਾ ਖੋਆ ਮੈਂ ਸਿਮਰ ਨੂੰ ਕੱਢ ਕੇ ਦੇ ਦਿੱਤਾ। ਸਿਮੂ ਕਹਿੰਦਾ ਮੈਂ ਕੱਚਾ ਖੋਆ ਖਾਣਾ ਹੈ ਨਾ। ਤੇ ਮੈਂ ਕਿਹਾ ਚੱਲ ਪੁੱਤ ਹਾਂ ਬਣ ਗਿਆ ਖੋਆ ਵੀ ਚੱਲ ਤੂੰ ਖਾ ਲੈ ਹੈ ਨਾ। ਥੋੜ੍ਹਾ ਜਿਹਾ ਮੈਂ ਮਨਿੰਦਰ ਨੂੰ ਦੇਤਾ, ਥੋੜ੍ਹਾ ਜਿਹਾ ਸਿਮਰ ਨੂੰ ਦੇਤਾ ਕੱਚਾ ਖੋਆ ਵਿੱਚ ਚੀਨੀ ਪਾ ਕੇ, ਮਿੱਠਾ ਪਾ ਕੇ। ਤੇ ਬਾਕੀ ਜਾਂ ਜੋ ਖੋਆ ਤੀ ਕੜਾਹੀ ਦੇ ਵਿੱਚ, ਉਹ ਮੈਂ ਪਰਾਤ ਦੇ ਵਿੱਚ ਕੱਢ ਦਿੱਤਾ ਸੀ। ਮੈਂ ਕਿਹਾ ਚੱਲ ਇੰਨਾ ਠੰਡਾ ਹੋ ਜੂਗਾ ਹੈ ਨਾ।
ਤੇ ਲੋ ਜੀ, ਇੰਨਾ ਆਪਣਾ ਇੱਧਰ ਜੋ ਖੋਆ ਮੈਂ ਪਰਾਤ ਦੇ ਵਿੱਚ ਕੱਢ ਦਿੰਨੀ ਆ, ਤੇ ਬਾਕੀ ਇਹਦੇ ਇਹੀ ਕੜਾਹੀ ਦੇ ਵਿੱਚ ਮੈਂ ਦੁਬਾਰੋਂ ਜੋ ਆਪਣਾ ਇਹ ਆਟਾ ਚੌਲਾਂ ਦਾ, ਇਹ ਮੈਂ ਛਾਣ ਕੇ ਇਹਦੀ ਕੜਾਹੀ ਦੇ ਵਿੱਚ ਹੀ ਭੁੰਨ ਲੈਂਦੀ ਆ, ਹੈ ਨਾ। ਅਤੇ ਜਿਸ ਮਤਲਬ ਕਿ ਜੇ ਘਿਓ ਵਿੱਚ ਪਾ ਕੇ ਭੁੰਨਣਾ, ਘਿਓ ਵਿੱਚ ਪਾ ਕੇ ਭੁੰਨ ਸਕਦੇ ਆਟਾ, ਜੇ ਇੱਦਾਂ ਹੀ ਭੁੰਨਣਾ ਤਾਂ ਇੱਦਾਂ ਹੀ ਭੁੰਨ ਸਕਦੇ ਆ। ਮੈਂ ਇੱਦਾਂ ਹੀ ਭੁੰਨਿਆ ਸੀ, ਮੈਂ ਘਿਓ ਵਗੈਰਾ ਨਹੀਂ ਪਾਇਆ ਹੈਗਾ ਵਿੱਚ। ਅਤੇ ਲਓ ਜੀ, ਆਪਣਾ ਆਟਾ ਮੈਂ ਥੋੜ੍ਹਾ ਜਿਹਾ ਲਾਲ ਕੀਤਾ ਸੀ, ਐਵੇਂ ਕੱਚਾ ਜਿਹਾ ਨਹੀਂ ਰੱਖਿਆ ਤੀ। ਅਤੇ ਆਟਾ ਵੀ ਆਪਣਾ ਪੂਰਾ ਭੁੱਜ ਗਿਆ ਹੀ ਆ, ਹੈ ਨਾ। ਅਤੇ ਇਹ ਮੈਂ ਹੁਣ ਖੋਏ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਅਤੇ ਪਿਛਲੀ ਵਾਰ ਵੀ ਮੈਨੇ ਪਿੰਨੀਆਂ ਬਣਾਈਆਂ ਸੀ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣੀਆਂ ਤੀਆਂ, ਹੈ ਨਾ, ਖਾਣ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਬਣੀਆਂ ਤੀਆਂ। ਅਤੇ ਐਤਕੀ ਫੇਰ ਮੈਂ ਕਿਹਾ ਚੱਲ ਸ਼ੱਕਰ ਪਾ ਕੇ ਬਣਾਵਾਂਗੇ, ਹੈ ਨਾ। ਅਤੇ ਸ਼ੱਕਰ ਨਾਲ ਪਿੰਨੀਆਂ ਦਾ ਰੰਗ ਵੀ ਚੇਂਜ ਹੋ ਜਾਂਦਾ, ਲਾਲ ਲਾਲ ਜਿਹੀਆਂ ਹੋ ਜਾਂਦੀਆਂ ਨੇ, ਹੈ ਨਾ। ਉਹ ਕਹਿੰਦੇ ਹੁੰਦੇ ਨੇ ਬੀਤਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਜੋ ਵੀ ਮਤਲਬ ਕਿ ਆਪਣੇ ਸਮਾਂ ਜੋ ਬੀਤ ਜਾਂਦਾ, ਹੈ ਨਾ, ਮਤਲਬ ਕਿ ਹੱਸਦੇ ਖੇਡਦੇ, ਹੈ ਨਾ, ਉਹ ਦੁਬਾਰਾ ਸਮਾਂ ਮੁੜ ਕੇ ਤਾਂ ਨਹੀਂ ਆਉਂਦਾ ਹੈਗਾ, ਹੈ ਨਾ। ਅਤੇ ਇੱਕਣੀ ਇਹੀ ਇਹੀ ਗੱਲ ਹੋ ਗਈ ਜਿਵੇਂ ਹੁਣ ਆਪਾਂ ਪਿੰਨੀਆਂ ਬਣਾਈਆਂ ਨੇ, ਹੈ ਨਾ, ਮੈਂ ਕਹਿੰਦੀ ਹਾਂ ਜਿਵੇਂ ਪਿਛਲੇ ਸਾਲ ਬਣੀਆਂ ਤੀਆਂ ਉੱਕਣੀ ਬਣਨ, ਸਵਾਦ ਜਿਹੀਆਂ ਬਣਨ, ਹੈ ਨਾ। ਪਰ ਨਹੀਂ, ਪਰ ਉੱਦਾਂ ਉਹ ਬਣੀਆਂ ਤਾਂ ਸਵਾਦ ਤੀਆਂ, ਪਰ ਉਹ ਜਿਵੇਂ ਪਿਛਲੇ ਸਾਲ ਬਣੀ ਤੇ ਉੱਕਣ ਨਹੀਂ ਤੀ ਬਣੀਆਂ ਹੈਗੀਆਂ। ਪਰ ਇਹ ਥੋੜ੍ਹਾ ਜਿਹਾ ਮਤਲਬ ਅਲੱਗ ਜਿਹੇ ਟੇਸਟ ਜਾਂ ਹੋਰ ਹੀ ਹੋ ਗਿਆ ਸੀ, ਮਤਲਬ ਕਿ ਖੋਆ ਨਾਲ ਖੋਆ ਵੱਧ ਪੈ ਗਿਆ ਸੀ ਮੇਥੋਂ, ਉਹਦੇ ਨਾਲ ਟੇਸਟ ਜ਼ਿਆਦਾ ਖੋਏ ਦਾ ਹੀ ਆਉਂਦਾ ਸੀ ਪਿੰਨੀਆਂ ਦੇ ਵਿੱਚ। ਅਤੇ ਲਓ ਜੀ, ਹੁਣ ਇਹਦੇ ਵਿੱਚ ਮੈਂ ਪਾ ਦਿੱਤੀ ਹੈ ਥੋੜ੍ਹੀ ਜਿਹੀ ਕਾਲੀ ਮਿਰਚ, ਹੈ ਨਾ, ਬੈ ਤੋਂ। ਮੈਂ ਕਿਹਾ ਚੱਲ ਚੌਲਾਂ ਦਾ ਆਟਾ, ਹੈ ਨਾ, ਬੈ ਤੋਂ ਕਾਲੀ ਮਿਰਚ ਪਾ ਦਿੰਦੇ ਹਾਂ। ਅਤੇ ਬਾਕੀ ਆਪਾਂ ਜੋ ਸ਼ੱਕਰ ਹੈ ਇਹ ਆਪਾਂ ਹੁਣ ਛਾਣ ਲੈਂਦੇ ਹਾਂ, ਹੈ ਨਾ। ਸ਼ੱਕਰ ਛਾਣ ਕੇ ਅਤੇ ਫਿਰ ਮਤਲਬ ਕਿ ਫਿਰ ਪਾਵਾਂਗੇ। ਜੇ ਇੱਦਾਂ ਹੀ ਆਪਾਂ ਸ਼ੱਕਰ ਪਾ ਦੇਵਾਂਗੇ ਤਾਂ ਇਹਦੇ ਵਿੱਚ ਡਲੀਆਂ ਜਿਹੀਆਂ ਆਉਣਗੀਆਂ, ਅਤੇ ਇਸ ਲਈ ਮੈਂ ਛਾਣ ਕੇ ਸ਼ੱਕਰ ਪਾਉਂਦੀ ਹਾਂ।
ਜੇ ਸਰਦਾਰ ਜੀ ਹੁੰਦੇ ਤਾਂ ਨਾਲ ਵਟਾ ਦਿੰਦੇ।
ਸਰਦਾਰ ਜੀ ਗਏ ਹੋਏ ਸੀ ਕੰਮ 'ਤੇ।
ਤੇ ਸਿਮਰਨ ਖੇਡਦਾ ਬਾਹਰ ਹੀ, ਮਨਿੰਦਰ ਕਰਦਾ ਵੀਡੀਓ ਸ਼ੂਟ। ਮੈਂ ਕਿਹਾ ਚੱਲ ਮੈਂ ਫਟਾਫਟ ਵੱਟ ਦਿੰਦੀ ਹਾਂ, ਹਨਾ। ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ, ਕਿਉਂਕਿ ਇਹ ਹੈਗੀਆਂ ਨੇ ਖੋਏ ਦੀਆਂ, ਖੋਆ ਪਾ ਕੇ, ਖੋਆ ਕੱਢ ਕੇ ਸੱਚੋ ਦੁੱਧ ਦਾ ਫੇਰ ਬਣਾਈਆਂ ਨੇ। ਤੇ ਬਾਕੀ ਇਹਦੇ ਵਿੱਚ ਸਵਾਦ ਅਨੁਸਾਰ ਤੁਸੀਂ ਡਰਾਈ ਫਰੂਟ ਪਾ ਸਕਦੇ ਹੋ, ਜਿਵੇਂ ਬਦਾਮ, ਕਾਜੂ ਤੇ ਬਾਕੀ ਜਮੈਣ, ਸੌਂਫ, ਇਹ ਸਭ ਕੁਝ ਪਾ ਸਕਦੇ ਹੋ। ਤੇ ਇਹ ਪੈ ਜਾਣਗੇ ਪਿੰਨੀਆਂ ਦੇ ਵਿੱਚ। ਚਲੋ ਜੀ, ਇਹਨਾਂ ਮੈਂ ਵੱਟ ਲਵਾਂ, ਫੇਰ ਗੱਲ ਕਰਦੀ। ਲਓ ਜੀ, ਆਪਣੀਆਂ ਪਿੰਨੀਆਂ ਰੈਡੀ ਹੋ ਗਈਆਂ ਨੇ। ਤੇ ਦੇਖੋ, ਦੇਖਣ ਨੂੰ ਇਹਨਾਂ ਦਾ ਥੋੜਾ ਜਿਹਾ ਕਲਰ ਚੇਂਜ ਹੋ ਗਿਆ, ਕਿਉਂਕਿ ਮੈਂ ਥੋੜਾ ਜਿਹਾ ਆਟਾ ਥੋੜਾ ਜਿਹਾ ਲਾਲ ਕਰ ਲਿਆ ਸੀ। ਮੈਂ ਕਿਹਾ ਚੱਲ ਕੱਚਾ ਨਾ ਰਹਿ ਜਾਏ ਚੌਲਾਂ ਦਾ ਆਟਾ, ਹਨਾ। ਤੇ ਬਾਕੀ ਇਹਦੇ ਵਿੱਚ ਪਾਇਆ ਹੋਇਆ ਖੋਆ ਤੇ ਸ਼ੱਕਰ ਪਾਈ ਹੋਈ ਆ, ਹਨਾ। ਤੇ ਤੁਹਾਡੇ ਨਾਲ ਮੈਂ ਮਤਲਬ ਕਿ ਜਿਹੜੀ ਜਿਵੇਂ ਮੈਂ ਬਣਾਈਆਂ ਨੇ, ਇਹ ਵੀਡੀਓ ਮੈਂ ਸ਼ੇਅਰ ਜ਼ਰੂਰ ਕਰਨੀ ਆ। ਤੁਸੀਂ ਵੀ ਇਦਾਂ ਹੀ ਬਣਾ ਕੇ ਦੇਖੋ, ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ। ਤੇ ਖੋਏ ਨਾਲ ਪਿੰਨੀਆਂ ਦਾ ਟੇਸਟ ਹੀ ਬਦਲ ਜਾਂਦਾ, ਹਨਾ। ਤੇ ਬਹੁਤ ਜ਼ਿਆਦਾ ਸਵਾਦ ਬਣੀਆਂ ਨੇ। ਮੈਂ ਅੱਧੇ ਤੇ ਡਰਾਈ ਫਰੂਟ ਲਾ ਦਿੱਤਾ, ਹਨਾ, ਮਤਲਬ ਕਿ ਬਦਾਮ ਲਗਾ ਦਿੱਤੇ ਨੇ, ਤੇ ਅੱਧੇ ਤੇ ਨਹੀਂ ਲਗਾਏ, ਕਿਉਂਕਿ ਬੱਚੇ ਨਹੀਂ ਖਾਂਦੇ, ਹਨਾ, ਬਦਾਮ ਬਦਾਮ ਵਾਲੀਆਂ ਪਿੰਨੀਆਂ।
ਤੇ ਨਾ ਹੀ ਸਿਮਰਨ ਖਾਵੇ, ਨਾ ਹੀ ਖਾਵੇ ਮਨਿੰਦਰ। ਤੇ ਸਰਦਾਰ ਜੀਆਂ ਕਰਕੇ ਮੈਂ ਇੰਨੇ ਕੁ ਪਿੰਨੀਆਂ ਤੇ ਬਦਾਮ ਲਗਾ ਦਿੱਤਾ। ਤੇ ਹਫਤਾ ਹਫਤਾ ਵੀ ਨਹੀਂ ਸਾਡੇ ਤਾਂ, ਮੈਨੂੰ ਲੱਗਦਾ ਪੰਜ ਛੇ ਦਿਨ ਹੀ ਚੱਲਣਗੀਆਂ ਇਹ ਪਿੰਨੀਆਂ। ਉਸ ਤੋਂ ਬਾਅਦ ਫਿਰ ਅਸੀਂ ਕਢਵਾਵਾਂਗੇ ਖੋਆ। ਸਰਦਾਰ ਜੀਆਂ ਨੂੰ ਕਹਾਂ ਖੋਆ ਕੱਢ ਕੇ ਦੇ ਭਾਈ ਹੁਣ ਤਾਂ ਹਨਾ, ਹੁਣ ਤਾਂ ਲੋਹੜੀ ਵੀ ਲੰਘ ਗਈ ਹਨਾ, ਤੇ ਠੰਡ ਹੈਗੀ ਆ ਹਲੇ ਹਲੇ ਤਾਂ। ਤੇ ਲੋ ਜੀ, ਹੁਣ ਇਹਨੂੰ ਆਪਾਂ ਰੱਖ ਦਿੰਨੇ ਆ ਢੱਕ ਕੇ। ਤੇ ਹੁਣ ਮੈਂ ਲੱਗਦੀ ਆ ਰੋਟੀ ਰੋਟੀ ਨੂੰ ਮੈਨੂੰ ਹੋ ਗਿਆ ਬਹੁਤ ਜ਼ਿਆਦਾ ਇੱਕ ਵੇਲਾ, ਨਾਲੇ ਮੈਂ ਮਾਂਜਦੀ ਆ ਭਾਂਡੇ। ਦਾਲ ਆਪਣੀ ਬਣੀ ਪਈ ਆ, ਤੜਕਾ ਲਗਾ ਦਿੱਤਾ ਮੂੰਗੀ ਛੋਲਿਆਂ ਦੀ। ਤੇ ਚਲੋ ਜੀ, ਸਰਦਾਰ ਜੀ ਨੂੰ ਪਿੰਨੀਆਂ ਟੇਸਟ ਕਰਵਾ ਕੇ ਫੇਰ ਦੱਸਦੇ ਆ ਵੀ ਸਰਦਾਰ ਜੀ ਨੂੰ ਕਿੱਦਾਂ ਦੀਆਂ ਲੱਗੀਆਂ ਨੇ ਪਿੰਨੀਆਂ।
ए नौटंकी, शांत बस ना बाबा।
ਆਵਾਜ਼ ਕੱਟ ਕਰੀ, ਆਵਾਜ਼ ਕੱਟ ਕਰ ਦੇ, ਆਵਾਜ਼ ਕੱਟ ਕਰ ਦੇ।
बात ये है कि हमारे कॉलेज में
ਲਓ ਜੀ, ਪਿੰਨੀਆਂ ਖਾ ਕੇ ਦੱਸੋ ਕਿਹੋ ਜਿਹੀਆਂ ਬਣੀਆਂ ਨੇ।
ਕਿਹੜੇ ਪਿੰਨੀਆਂ? ਅੱਛਾ, ਪਿੰਨੀਆਂ ਬਣਾਈਆਂ ਨੇ।
ਚੌਲਾਂ ਦੀਆਂ, ਹੋਰ ਹੀ ਚੌਲਾਂ ਦੀਆਂ ਪਿੰਨੀਆਂ ਖੋਆ ਕੱਢ ਕੇ ਖਾ ਕੇ ਦੱਸੋ ਕਿੱਦਾਂ ਦੀਆਂ ਲੱਗੀਆਂ ਨੇ।
ਇਹ ਜੇ ਬਦਾਮ ਕੀ ਨਹੀਂ ਕੱਢਿਆ?
ਬਦਾਮ ਨਿਕਲ ਗਿਆ ਹੋਊਗਾ।
ਦੇਖਤੇ ਹੈਂ ਖਾ ਕੇ। ਪਿਛਲੀ ਵਾਰ ਤਾਂ ਵਧੀਆ ਬਣੀਆਂ ਸੀ।
ਕਿਹੋ ਜਿਹੀਆਂ ਬਣੀਆਂ ਖਾ ਕੇ ਦੱਸਿਓ।
ਸਵਾਦ ਨੇ, ਬਹੁਤ ਸਵਾਦ ਨੇ।
ਸਵਾਦ ਨੇ। ਉਹ ਪਾਇਆ ਖੋਆ ਪਾਇਆ ਬਸ ਇਹਦੇ ਵਿੱਚ, ਸ਼ੱਕਰ ਪਾਈ ਆ ਤੇ ਥੋੜੀ ਜਿਹੀ ਪਾਈ ਆ ਕਾਲੀ ਮਿਰਚ ਤੇ ਬਦਾਮ ਉੱਪਰ ਰੱਖ ਤੇ ਬਾਕੀ ਜੋ ਨਾਰੀਅਲ ਦਾ ਬਰੂਦਾ ਜਿਹਾ ਹੁੰਦਾ ਉਹ ਉਹ ਨਹੀਂ ਮੈਂ ਪਾਇਆ ਹੈਗਾ।
ਖੋਆ ਖੋਆ ਪਾਇਆ ਵਿੱਚ ਨਾ? ਹੂੰ। ਬਰਾਦਾ। ਅੱਛਾ।
ਉਹ ਫਿਰ ਬੱਚੇ ਕਹਿੰਦੇ ਅਸੀਂ ਤਾਂ ਖਾਣੀਆਂ ਨਹੀਂ ਹੈਗੀਆਂ।
ਨਹੀਂ, ਸਵਾਦ ਬਹੁਤ ਸਵਾਦ ਨੇ।
ਹੈ ਟੇਸਟੀ ਨੇ ਨਾ।
ਹੂੰ।
ਲੋ ਜੀ, ਸਰਦਾਰ ਜੀਆਂ ਨੂੰ ਆ ਸਵਾਦ ਲੱਗੀਆਂ ਨੇ ਪਿੰਨੀਆਂ। ਤੇ ਬਣੀਆਂ ਤਾਂ ਥੋੜੀਆਂ ਜਿਹੀਆਂ ਨੇ, ਕਿਲੋ ਆਟੇ ਦੀਆਂ ਕਿੰਨੇ ਕੁ ਬਣਦੀਆਂ ਨੇ ਸਾਰਾ, ਮਤਲਬ ਥੋੜੀਆਂ ਪੰਦਰਾਂ ਵੀਹ ਕੁ ਪੀਸ ਬਣੇ ਨੇ ਤੇ ਚਾਰ ਪੀਸ ਆਪਾਂ ਅੰਦਰ ਭੇਜ ਦਿੱਤੇ ਤੇ ਬਾਕੀ ਥੋੜੇ ਜਿਹੇ ਰੱਖ ਲਏ। ਸਿੰਮੂ ਨੂੰ ਤਾਂ ਮੈਨੂੰ ਲੱਗਦਾ, ਸਿੰਮੂ ਕਿੰਨੀ ਪਿੰਨੀ ਤੇਰੀ ਇਹ?
ਪਹਿਲੀ।
ਪਹਿਲਾਂ ਰਸੋਈ ਚ ਕਿੰਨੀ ਖਾ ਕੇ ਆਇਆ?
ਅੱਧੀ।
ਅੱਧੀ ਖਾ, ਇੱਕ ਤਾਂ ਖਾਇਆ ਹੋਇਆ, ਅੱਧੀ ਤਾਂ ਉੱਥੇ ਹੈ ਨਹੀਂ ਪਿੰਨੀ ਹੋਰ।
ਇੱਕ ਖਾ ਗਿਆ।
ਦੋ ਦਿਨ ਖਾ ਕੇ ਆਇਆ ਹੋਊ।
ਇੱਕ।
ਹਾਂ, ਪਹਿਲਾਂ ਕਹਿੰਦਾ ਕਹਿੰਦਾ ਸਵਾਦ ਨਹੀਂ ਲੱਗਿਆ, ਫਿਰ ਕਹਿੰਦਾ ਕਹਿੰਦਾ ਸਵਾਦ ਬਹੁਤ ਜ਼ਿਆਦਾ ਨੇ।
ਥੋੜਾ ਜਿਹਾ ਜਦੋਂ ਟੇਸਟ ਬਾਅਦ ਚ ਆਉਂਦਾ, ਦੋ ਜਦੋਂ ਅੱਧਾ ਕੁ ਲੰਘ ਜਾਂਦਾ ਅੰਦਰ।
ਹਾਂ, ਖੋਏ ਦਾ ਫਿਰ ਫਿਰ ਖੋਆ ਜਿੰਨਾ ਕੁ ਹੈਗਾ ਸੀ, ਮੈਂ ਜ਼ਿਆਦਾ ਬਣਾ ਕੇ ਨਹੀਂ ਨਾ ਪਾਇਆ ਖੋਆ, ਮਤਲਬ ਕਿ ਜ਼ਿਆਦਾ ਰਾੜ ਕੇ ਜੀ ਨਹੀਂ ਪਾਇਆ ਹੈਗਾ।
ਹੂੰ। ਹੂੰ।
ਉਹ ਖੋਆ ਜਦੋਂ ਜਮੀ ਬਣ ਗਿਆ ਸੀ, ਮਤਲਬ ਕਿ ਕੱਚਾ ਚਿੱਟਾ ਚਿੱਟਾ ਜਿਹਾ ਨਹੀਂ ਹੁੰਦਾ, ਉੱਦਾਂ ਪਾਇਆ, ਵੀ ਜ਼ਿਆਦਾ ਕਾੜ ਕੇ ਨਹੀਂ ਪਾਇਆ, ਕੱਚਾ ਪਾਇਆ।
ਥੋੜਾ ਜਿਹਾ ਕੱਚਾ ਪਾਇਆ, ਫਿਰ ਕੀ ਹੋ ਗਿਆ?
ਹਾਂ ਹਾਂ, ਬਸ ਐ ਹਾਂ, ਆਟਾ ਭੁੰਨ ਕੇ ਹੋਤਾ ਹੀ ਤਾਂ ਇਹ ਲਾਲ ਜਿਹਾ ਹੋਏ ਪਏ ਨੇ।
ਇਹ ਇਹ ਭੁੰਨੀਆਂ ਤੇ ਇਹ ਆਟਾ ਭੁੰਨਿਆ ਸੀ? ਕਾਹਦੇ ਵਿੱਚ ਭੁੰਨਿਆ?
ਕੜਾਹੀ 'ਚ।
ਨਹੀਂ, ਵਿੱਚ ਕੀ ਪਾਇਆ ਸੀ ਭੁੰਨਣ ਲਈ ਇਹਦੇ ਭੁੰਨਣ ਵਾਸਤੇ?
ਉਹ ਥੋੜਾ ਜਿਹਾ ਦੇਸੀ ਘਿਓ।
ਦੇਸੀ, ਫਿਰ ਤਾਂ ਹੀ ਟੇਸਟੀ ਬਣੀਆਂ ਨੇ ਨਾ।
ਨਾ, ਦੇਸੀ ਘਿਓ ਮਤਲਬ ਕਿ ਜਿਹੜਾ ਖੋਆ ਕੱਢਿਆ ਸੀ ਉਹਦੇ ਵਿੱਚ ਹੀ ਕੜਾਹੀ ਦੇ ਵਿੱਚ ਆਟਾ ਭੁੰਨਤਾ ਸੀ।
ਹੂੰ ਹੂੰ ਹੂੰ।
ਘਿਓ ਤੇ ਚਾਹੇ ਨਾ ਪਾਉਂਦੇ ਫਿਰ ਵੀ ਭੁੰਨਿਆ ਗਿਆ ਨਾ ਵਧੀਆ। ਲਓ ਜੀ, ਸਰਦਾਰ ਜੀ ਨੂੰ ਪਿੰਨੀਆਂ ਲੱਗੀਆਂ ਪੂਰੀਆਂ ਘੈਂਟ। ਤੇ ਮੈਂ ਤਾਂ ਆਪਦੀ ਜ਼ਿੰਮੇਵਾਰੀ ਨਿਭਾ ਦਿੱਤੀ ਪਿੰਨੀਆਂ ਬਣਾਉਣ ਦੀ, ਹੁਣ ਸਰਦਾਰ ਦੀ ਜ਼ਿੰਮੇਵਾਰੀ ਆ ਖੋਆ ਕੱਢ ਖੋਆ ਕੱਢਣ ਦੀ।
ਕੱਢਾਂਗੇ ਟਾਈਮ ਕੱਢ ਕੇ।
ਫਿਰ ਤਾਂ ਵਰਸੀ ਆ ਜੂਗੀ ਜੀ,
ਬਹੁਤ ਟਾਈਮ ਲੱਗਦਾ।
ਬਾਬਾ ਜੀ ਦੀ ਵਰਸੀ ਆ ਜੂ।
ਕੋਈ ਨਾ, ਹਮ ਕਹਿੰਦੇ ਇੱਥੇ ਖੋਆ ਦੋ ਪਿੰਨੀਆਂ ਦੋ ਟਿੱਕੀਆਂ ਖਾ ਕੇ ਵਗ ਜਾ ਕਰਾਂਗੇ।
ਹਾਂ ਨਾ ਕੱਢਾਂਗੇ ਖੋਆ ਚੱਲ।
ਬਾਸੀ ਵੇਲੇ ਤਾਂ ਚਾਹੀਦੀ ਹੀ ਆ।
ਹਾਂ ਹਾਂ, ਮੈਂ ਤਾਂ ਆਟੇ ਵਾਲਾ ਖਾਣਾ ਖੋਆ, ਤੁਸੀਂ ਨਰਾ ਖੋਆ ਹੀ ਖਾਣਾ।
ਨਾ, ਅਸੀਂ ਗਾਜਰ ਪਾ ਕੇ ਬਣਾਵਾਂਗੇ।
ਚੱਲ ਫਿਰ ਗਾਜਰ ਪਾ, ਫਿਰ ਤਾਂ ਸਾਰੀ ਗਾਜਰ ਪਾ, ਫਿਰ ਗਾਜਰਾਂ ਕੱਦੂਕਸ ਮੈਂ ਨਹੀਂ ਕਰਦੀ ਹੈਗੀ,
ਨਾ।
ਹੂੰ।
ਮੇਰੇ ਤੋਂ ਭਾਈ ਹੱਥ ਵੱਡੇ ਪਏ ਨੇ ਆ ਦੇਖੋ,
ਹਾਂ।
ਸੀਮੂ ਕਰੂਗਾ।
ਲੈ।
ਮੇਰੇ ਤਾਂ ਸਾਰੇ ਹੱਥ ਵੱਡੇ ਪਏ ਨੇ ਗਾਜਰਾਂ ਨਾਲ।
ਨਾ ਮਨਿੰਦਰ ਕਰੂਗੇ।
ਤੇ ਲੋ ਜੀ, ਇਹ ਸੀ ਆਪਣੀ ਅੱਜ ਦੇ ਵਲੌਗ। ਤੇ ਦੇਖੋ ਸਾਨੂੰ ਅੱਜ ਟਾਈਮ ਲੱਗਿਆ ਪਿੰਨੀਆਂ ਬਣਾਉਣ ਦਾ ਚੌਲਾਂ ਦਾ, ਤੇ ਲੋਹੜੀ ਜਦੋਂ ਲੰਘ ਚੁੱਕੀ, ਅੱਜ ਹੈਗੀ ਤਰੀਕ ਵੀ ਪੰਦਰਾਂ ਤਰੀਕ ਹੋ ਗਈ ਤੇ ਲੋਹੜੀ ਲੰਘ ਚੁੱਕੀ ਹੈ ਤੇ ਪਿੰਨੀ ਅੱਜ ਬਣੀਆਂ ਨੇ। ਇਹ ਪਿੰਨੀਆਂ ਮੈਨੂੰ ਲੱਗਦਾ ਸਾਰਾ ਦੋ ਦਿਨ ਹੀ ਚੱਲਣਗੀਆਂ।
ਦੋ ਦਿਨ ਚੱਲ ਜਾਣ ਬਹੁਤ ਨੇ।
ਹਾਂ, ਦੋ ਦਿਨ ਹੀ ਚੱਲਣਗੀਆਂ। ਤੇ ਲੋ ਜੀ, ਲੈ ਕੇ ਆਵਾਂਗੇ ਇੱਕ ਹੋਰ ਵੀਡੀਓ।
ਜਿਆਦੇ ਵਧੀਆ ਵੀ ਨਹੀਂ ਲੱਗਦੀਆਂ।
ਹਾਂ ਹਾਂ, ਤੇ ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਵਲੌਗ ਪੂਰੀ ਵਧੀਆ ਲੱਗਿਆ ਹੋਊਗਾ। ਤੇ ਮਿਲਦੇ ਆ ਇੱਕ ਹੋਰ ਵਲੌਗ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਧਰ ਕਰਦੇ ਕੈਮਰਾ ਕਿਹੜੀ ਕਿਹੜੀ।
ਸਤਿ ਸ਼੍ਰੀ ਅਕਾਲ ਜੀ।
Bye bye.